ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ, ਪੰਜਾਬ ਦਾ ਇੱਕ ਘਰ ਵੀ ਉਹਦੇ ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਨੇ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ। ਉਹ ਮੋਦੀ ਜੀ ਨੇ ਚਲਾਈ ਸੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦੇ ਦਿੱਤੇ। ਬਾਅਦ ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰ ਆ, ਚਾਹੁੰਦੇ ਹੋ ਤੁਸੀਂ ਤਾਂ। ਮਤਲਬ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲ੍ਹਾ ਹੈ ਤਾਂ ਤੁਹਾਡਾ ਘਰ
ਮੀਟਿੰਗ ਦਾ ਦੱਸ ਦਿਓ ਜੀ, ਅੱਜ ਮੀਟਿੰਗ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਸਰਕਾਰ ਵੱਲੋਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਹੈਲਥ ਇੰਸ਼ੋਰੈਂਸ ਸਕੀਮ ਜਿਹੜੀ ਅੱਜ ਪੰਜਾਬ 'ਚ ਸ਼ੁਰੂ ਕੀਤੀ ਗਈ ਆ, ਜਿਹਦਾ 10 ਲੱਖ ਤੱਕ ਦਾ ਕੈਸ਼ਲੈਸ ਇਲਾਜ ਜਿਹੜਾ ਪੰਜਾਬ ਦੇ 65 ਲੱਖ ਪਰਿਵਾਰਾਂ ਦੇ ਲਈ ਜਿਹੜਾ ਉਹ ਮੁਫਤ ਕਰ ਦਿੱਤਾ ਗਿਆ। ਔਰ ਉਹਦੇ ਲਈ ਕੋਈ ਵੀ ਐਲੀਜੀਬਿਲਟੀ ਨਹੀਂ ਗੀ, ਸਿਰਫ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜਾ ਉਹ ਚਾਹੀਦਾ। ਕਿਸੇ ਵੀ ਤੁਸੀਂ ਹਸਪਤਾਲ ਚੋਂ ਆਪਣਾ ਇਲਾਜ ਕਰਾ ਸਕਦੇ ਹੋ, ਚਾਹੇ ਉਹ ਪ੍ਰਾਈਵੇਟ ਹਸਪਤਾਲ ਹੈ, ਚਾਹੇ ਸਰਕਾਰੀ ਹਸਪਤਾਲ ਹੈ, ਸਾਰੇ ਹੀ ਹਸਪੀਟਲ ਉਹਦੇ ਵਿੱਚ ਇੰਪੈਨਲਡ ਨੇ ਔਰ 2500 ਤਰ੍ਹਾਂ ਦੇ ਇਲਾਜ ਜਿਹੜੇ ਆ ਉਹਦੇ 'ਚ ਮੁਫਤ ਹੋਣਗੇ। ਸੋ ਉਹਦੇ ਲਈ ਅਸੀਂ ਆਪਣੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਸਾਰਾ ਪ੍ਰੋਗਰਾਮ ਜਿਹੜਾ ਵੱਡੀ LCD screen ਲਾ ਕੇ ਲਾਈਵ ਕੀਤਾ ਗਿਆ ਔਰ ਸਾਡੇ ਸਾਰੇ ਹੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਅੱਜ ਇੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਤਰ ਹੋਏ ਆ ਔਰ ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ, ਮਠਿਆਈਆਂ ਵੰਡੀਆਂ ਗਈਆਂ ਨੇ, ਕਿਉਂਕਿ ਇਹ ਸਕੀਮ ਬਹੁਤ ਹੀ ਵਧੀਆ ਸਕੀਮ ਹੈ ਔਰ ਸਭ ਤੋਂ ਲੋੜ ਇਸ ਵੇਲੇ, ਕਿਉਂਕਿ ਬਿਮਾਰੀਆਂ ਦਿਨ ਬ ਦਿਨ ਵੱਧ ਰਹੀਆਂ ਨੇ ਔਰ ਮੈਡੀਕਲ ਇਲਾਜ ਦਿਨ ਬ ਦਿਨ ਮਹਿੰਗਾ ਹੁੰਦਾ ਜਾ ਰਿਹਾ। ਸੋ ਇਹ ਬੜੀ ਸਮੇਂ ਦੀ ਲੋੜ ਸੀ ਜਿਹੜੀ ਸਰਕਾਰ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਲੋਕਾਂ ਦੀ ਨਬਜ਼ ਫੜੀ ਆ ਔਰ ਬਹੁਤ ਵਧੀਆ ਸਕੀਮ ਜਿਹੜੀ ਆ ਉਹ ਗਰੀਬ ਵਰਗ ਦੇ ਲਈ, ਮੱਧਮ ਵਰਗ ਦੇ ਲਈ ਖਾਸ ਕਰਕੇ ਬਹੁਤ ਲਾਹੇਵੰਦ ਸਾਬਤ ਹੋਊਗੀ, ਕਿਉਂਕਿ ਜਿਹੜੇ ਗਰੀਬ ਪਰਿਵਾਰ ਨੇ, ਕਰਜ਼ਾਈ ਹੋਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਸੀ ਉਹ ਜਦੋਂ ਬੰਦਾ ਬਿਮਾਰ ਹੁੰਦਾ ਸੀ, ਉਹਦਾ ਇਲਾਜ ਕਰਵਾਉਣਾ, ਜਿਹੜਾ ਲੱਖਾਂ ਦਾ ਇਲਾਜ ਕਰਵਾਉਣਾ, ਲੋਕ ਜਿਹੜੇ ਆ ਵਿਆਜੀ ਪੈਸੇ ਚੁੱਕ ਕੇ, ਆਪਣੀਆਂ ਜਾਇਦਾਦਾਂ ਵੇਚ ਕੇ ਆਪਣੇ ਜੀਆਂ ਦਾ ਇਲਾਜ ਕਰਾਉਂਦੇ ਸੀ ਔਰ ਕਈ ਤੇ ਪੈਸੇ ਤੋਂ ਬਿਨਾਂ ਪ੍ਰਬੰਧ ਦੇ ਜਿਹੜੇ ਆ ਜੀ ਸਾਨੂੰ ਇੱਥੋਂ ਛੱਡ ਕੇ ਚਲੇ ਜਾਂਦੇ ਸੀ, ਉਹਨਾਂ ਦੀ ਮੌਤ ਹੋ ਜਾਂਦੀ ਸੀ ਇਲਾਜ ਖਣੋਂ, ਦਵਾਈਆਂ ਦੇ ਖਣੋਂ। ਸੋ ਇਹ ਬਹੁਤ ਵਧੀਆ ਲਾਹੇਵੰਦ ਜਿਹੜੀ ਸਕੀਮ ਆ ਪੰਜਾਬ ਦੇ ਹਰ ਸ਼ਹਿਰੀ ਦੇ ਲਈ ਇਹ ਸਾਬਤ ਹੋਏਗੀ।
ਇਹ ਕਾਰਡ ਕਿਹੜੇ ਕਿਹੜੇ ਹਸਪੀਟਲ ਵਿੱਚ ਵਰਤਿਆ ਜਾਊ?
ਇਹਦੇ ਵਿੱਚ ਤਕਰੀਬਨ ਸਾਰੇ ਹੀ ਜਿੰਨੇ ਵੀ ਭਾਵੇਂ ਸਰਕਾਰੀ ਹਸਪਤਾਲ ਨੇ ਤੇ ਭਾਵੇਂ ਪ੍ਰਾਈਵੇਟ ਹਸਪਤਾਲ ਨੇ, ਤਕਰੀਬਨ ਸਾਰੇ ਹਸਪੀਟਲ ਜਿਹੜੇ ਆ ਇਹਦੇ ਵਿੱਚ ਇੰਪੈਨਲਡ ਨੇ ਔਰ 2500 ਤਰ੍ਹਾਂ ਦੇ ਜਿਹੜੇ ਆ ਇਲਾਜ, ਤਕਰੀਬਨ ਹਰ ਤਰ੍ਹਾਂ ਦਾ ਇਲਾਜ ਇਹਦੇ ਵਿੱਚ ਮੁਫਤ ਆ। ਜਿੱਦਣ ਪੇਸ਼ੈਂਟ ਐਡਮਿਟ ਹੋ ਗਿਆ ਤੇ ਐਡਮਿਟ ਹੋਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਉਹਦਾ ਟੈਸਟ ਹੁੰਦਾ, ਦਵਾਈ ਹੁੰਦੀ ਆ, ਹਸਪੀਟਲ ਦਾ ਖਰਚਾ, ਬੈੱਡ ਦਾ ਖਰਚਾ, ਸਾਰੇ ਹੀ ਖਰਚੇ ਜਿਹੜੇ ਆ 10 ਲੱਖ ਤੱਕ ਜਿਹੜੇ ਆ ਉਹ ਸਰਕਾਰ ਵੱਲੋਂ ਮੁਫਤ ਕੀਤੇ ਜਾਣ।
ਇਸ ਇਲਾਜ ਤੋਂ ਬਾਅਦ ਇੱਕ ਰਹਿ ਗਈ ਆਪਣੀ 1000 ਰੁਪਏ ਜਿਹੜੀ ਸਰਵਿਸ ਸੀ, ਉਹ ਕਿੰਨੇ ਚਿਰ ਲਾਗੂ ਹੋਈ?
1000 ਵਾਲੀ ਸਕੀਮ ਵੀ ਜਿਹੜਾ ਹੁਣ ਬਜਟ ਮਾਰਚ ਦੇ ਮਹੀਨੇ 'ਚ ਪੇਸ਼ ਹੋਣ ਜਾ ਰਿਹਾ, ਉਹਦੇ ਵਿੱਚ ਬਜਟ ਦੇ ਵਿੱਚ ਪ੍ਰੋਵੀਜ਼ਨ ਕਰ ਲਈ ਗਈ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਵੀ ਕੀਤਾ ਕਿ ਇਸ ਬਜਟ ਦੇ ਵਿੱਚ ਜਿਹੜਾ ਵਾ ਉਹਦੀ ਪ੍ਰੋਵੀਜ਼ਨ ਹੋ ਗਈ ਆ ਔਰ ਅਪ੍ਰੈਲ ਦੇ ਮਹੀਨੇ ਤੋਂ ਇਹ ਸਕੀਮ ਜਿਹੜੀ ਆ ਇਹ ਸ਼ੁਰੂ ਕੀਤੀ ਜਾਊਗੀ।
ਹੋਰ ਆਪਣੇ ਵਿਰੋਧੀ ਪਾਰਟੀਆਂ ਨੂੰ ਕੀ ਕਹਿਣਾ ਚਾਹਦੇ ਹੋ, ਜਿਸ ਤਰ੍ਹਾਂ ਇਹਨਾਂ ਦਾ ਆਪਣਾ ਗੱਠਜੋੜ ਨਹੀਂ ਹੋ ਰਿਹਾ ਕਾਂਗਰਸ ਪਾਰਟੀ ਦਾ, ਇਹਨਾਂ ਬਾਰੇ?
ਵੇਖੋ, ਵਿਰੋਧੀ ਪਾਰਟੀਆਂ ਦਾ ਤੇ ਕਾਟੋ ਕਲੇਸ਼ ਹੀ ਨਹੀਂ ਮੁੱਕ ਰਿਹਾ। ਪੰਜਾਬ ਨੂੰ ਉਹਨਾਂ ਵਿਜ਼ਨ ਕੀ ਦੇਣਾ ਵਾ? ਉਹ ਤੇ ਇੱਕ ਦੂਜੇ ਨੂੰ ਹੀ ਜਿਹੜਾ ਵਾ ਉਹ ਨੀਚਾ ਦਿਖਾਉਣ ਤੇ ਕਾਂਗਰਸੀ ਆਪਣੇ ਆਪ 'ਚ ਹੀ ਲੱਗੇ ਹੋਏ ਆ। 8-10 ਉਹਨਾਂ ਦੇ ਸੀਐਮ ਦੇ ਕੈਂਡੀਡੇਟ ਨੇ ਔਰ ਰੋਜ਼ ਹੀ ਕੋਈ ਨਾ ਕੋਈ ਕੰਟਰੋਵਰਸੀ ਨਵੀਂ ਉਹਨਾਂ ਨੇ ਆਪ ਹੀ ਛੇੜ ਲੈਂਦੇ ਆ ਔਰ ਦਿਨ ਬ ਦਿਨ ਜਿੱਦਾਂ ਇਲੈਕਸ਼ਨ ਨੇੜੇ ਆ ਰਹੀ ਆ, ਉਹ ਕੰਟਰੋਵਰਸੀਆਂ ਉਹਨਾਂ ਦੀਆਂ ਜਿਹੜੀਆਂ ਉਹ ਵਧਦੀਆਂ ਜਾ ਰਹੀਆਂ ਨੇ। ਸੋ ਪੰਜਾਬ ਤੇ ਬਹੁਤ ਵਧੀਆ ਮਾਹੌਲ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਬਣਦਾ ਉਹ ਦਿਖਾਈ ਦੇ ਰਿਹਾ।
2027 ਨੂੰ ਕਿੰਨਾ ਤੁਸੀਂ ਕਹਿੰਦੇ ਹੋ?
ਬਹੁਤ ਵਧੀਆ ਜੀ, ਜਿਸ ਤਰ੍ਹਾਂ ਦੀਆਂ ਸਕੀਮਾਂ ਚੱਲ ਰਹੀਆਂ ਨੇ, ਸਰਬਪੱਖੀ ਵਿਕਾਸ ਹੋ ਰਿਹਾ, ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਕਿਸਾਨਾਂ ਨੂੰ 24 ਘੰਟੇ ਬਿਜਲੀ ਮਿਲ ਰਹੀ ਆ, ਵਧੀਆ ਫਸਲਾਂ ਚੁੱਕੀਆਂ ਜਾ ਰਹੀਆਂ ਨੇ, ਹਰ ਵਰਗ ਜਿਹੜਾ ਵਾ ਉਹ ਖੁਸ਼ਹਾਲ ਹੋ ਰਿਹਾ ਔਰ ਹਰ ਵਰਗ ਜਿਹੜਾ ਵਾ ਉਹ ਪੰਜਾਬ ਸਰਕਾਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਜਿਹੜਾ ਵਾ ਉਹ ਖੁਸ਼ ਆ ਔਰ 27 ਜਿਹੜੀ ਆ ਦੁਬਾਰਾ ਆਮ ਆਦਮੀ ਪਾਰਟੀ ਜਿਹੜੀ ਆ ਚੰਗੀ ਮੈਂਡੇਟ ਦੇ ਨਾਲ ਸਰਕਾਰ ਰਿਪੀਟ ਕਰਨ ਜਾ ਰਹੀ।
ਆਮ ਲੋਕ ਇਹ ਹੈਲਥ ਕਾਰਡ ਕਿਸ ਤਰ੍ਹਾਂ ਬਣਾਉਣਗੇ ਜੀ?
ਇਹਦੇ ਵਿੱਚ ਸਾਡਾ ਜਿਹੜਾ ਪਾਰਟੀ ਦਾ ਯੂਥ ਵਿੰਗ ਆ, ਉਹਨਾਂ ਦੀਆਂ ਅਸੀਂ ਜ਼ਿੰਮੇਵਾਰੀਆਂ ਲਾਈਆਂ ਨੇ। ਬਕਾਇਦਾ ਉਹਨਾਂ ਨੂੰ ਮਸ਼ੀਨਾਂ ਮੁਹੱਈਆ ਕਰਵਾ ਕੇ ਉਹਨਾਂ ਨੂੰ ਘਰ ਘਰ ਜਾ ਕੇ ਸੇਵਾ ਉਹਨਾਂ ਨੂੰ ਦਿੱਤੀ ਆ ਕਿ ਤੁਸੀਂ ਡੇਲੀ ਦੇ 50 ਪਰਿਵਾਰਾਂ ਕੋਲ ਜਾਣਾ ਵਾ ਔਰ ਸਾਰੀ ਮਸ਼ੀਨ ਦੇ ਵਿੱਚ ਜਿਹੜਾ ਐਂਟਰ ਕਰਕੇ ਤੇ ਸਾਰਾ ਫ੍ਰੀ ਆਫ ਕਾਸਟ, ਇੱਕ ਵੀ ਰੁਪਿਆ ਜਿਹੜਾ ਵਾ ਉਹ ਇਹਦਾ ਨਹੀਂ ਲੱਗੇਗਾ। ਸਾਰੇ ਕਾਰਡ ਜਿਹੜੇ ਆ ਬਿਲਕੁਲ ਫ੍ਰੀ ਸਾਡੇ ਵਲੰਟੀਅਰ ਜਾ ਕੇ ਘਰ ਘਰ ਲੋਕਾਂ ਦੇ ਬਣਾ ਕੇ ਦੇਣੇ। ਧੰਨਵਾਦ ਜੀ।